ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨੌਂ ਅਗਸਤ ਦੋ ਹਜ਼ਾਰ ਚੌਵੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਨਸ਼ਿਆਂ ਦੇ ਵਿਰੁੱਧ ਐਲਾਨੇ ਜੰਗ ਜੋ ਮੁਕਤਸਰ ਦੀ ਪਾਵਨ ਧਰਤੀ ਦੇ ਲੋਕ ਕਰਨ ਜਾ ਰਹੇ ਨੇ, ਸਭ ਵਰਗਾਂ, ਸਭ ਜ਼ਾਤ ਪਾਤ, ਮਜ਼ਹਬੋ ਮਿੱਲਤ ਤੋਂ ਉੱਪਰ ਉੱਠ ਕੇ ਸ੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਦੀ ਪਾਵਨ ਧਰਤੀ, ਸ਼ਹੀਦ ਭਾਈ ਮਹਾ ਸਿੰਘ, ਮਾਈ ਭਾਗ ਕੌਰ ਔਰ ਨਾਲ ਦੀ ਨਾਲ ਹਜ਼ਾਰਾਂ ਦੀ ਤਾਦਾਦ ਵਿੱਚ ਜੋ ਇਸ ਸ਼ਹਿਰ ਨੇ ਔਰ ਇਸ ਇਲਾਕੇ ਨੇ ਦੇਸ਼ ਭਗਤ ਪੈਦਾ ਕੀਤੇ ਹਨ, ਉਹਨਾਂ ਦੀ ਪ੍ਰੇਰਣਾ ਦੇ ਨਾਲ ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਨੌਂ ਅਗਸਤ ਨੂੰ ਸ਼ਾਮ ਨੂੰ ਪੰਜ ਵਜੇ ਨਾਕਾ ਨੰਬਰ ਸੱਤ ਸ੍ਰੀ ਮੁਕਤਸਰ ਸਾਹਿਬ ਤੋਂ ਪੱਤੀ ਪੁਜਾਰੀਆਂ ਤੱਕ ਸਾਰਾ ਸ਼ਹਿਰ ਕਵਰ ਕਰਕੇ ਇਹ ਦੋ ਘੰਟਿਆਂ ਦਾ ਇੱਕ ਪੈਦਲ ਮਾਰਚ, ਪੈਦਲ ਯਾਤਰਾ, ਅਵੇਅਰਨੈਸ ਡਰਾਈਵ ਔਰ ਸਾਰਿਆਂ ਨੂੰ ਮੈਂ ਅਪੀਲ ਤੇ ਬੇਨਤੀ ਕਰਦਾ, ਕਮਰ ਕੱਸੇ ਕੱਸ ਲਓ। ਇਹ ਪੰਜਾਬ ਦੇ ਇਤਿਹਾਸ ਦਾ, ਨਸ਼ਿਆਂ ਦੇ ਵਿਰੁੱਧ ਇੱਕੀਵੀਂ ਸਦੀ ਦਾ ਇੱਕ ਬਹੁਤ ਪ੍ਰੇਰਣਾਦਾਇਕ ਪੰਜਾਬ ਦੇ ਲੋਕਾਂ ਲਈ, ਪੰਜਾਬੀਆਂ ਲਈ ਇਹ ਇੱਕ ਮਾਰਚ ਔਰ ਇਹ ਯਾਤਰਾ ਬਣ ਸਕੇ, ਇਹਦੀ ਅਰਦਾਸ ਤੇ ਕਾਮਨਾ ਕਰੋ। ਮੈਨੂੰ ਬਹੁਤ ਉਮੀਦ ਹੈ, ਜਿਸ ਪ੍ਰਕਾਰ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਮੇਰੇ ਨਾਲ ਇਨ ਟੱਚ ਹੈ, ਸਭ ਪੋਲੀਟੀਕਲ ਐਫੀਲੀਏਸ਼ਨਸ ਤੋਂ ਉੱਪਰ ਉੱਠ ਕੇ ਮੈਂ ਸਾਰੇ ਮੁਕਤਸਰ ਇਲਾਕੇ ਦੇ ਲੋਕਾਂ ਨੂੰ ਸੱਦਾ ਦਿੰਦਾ ਕਿ ਆਓ, ਇੱਕ ਨਵਾਂ ਇੱਕ ਦਿਨ, ਇੱਕ ਨਵਾਂ ਸ਼ੁਰੂਆਤ, ਇੱਕ ਨਵੀਂ ਪਹਿਲ ਕਦਮੀ ਆਪਾਂ ਰਲ ਮਿਲ ਕੇ ਕਰੀਏ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।